ਤੇ ਹਾਂਜੀ, ਉਹ ਤੋਪਾਂ ਜਿਨ੍ਹਾਂ ਨਾਲ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਜਿਨ੍ਹਾਂ ਨੇ ਆਪਣੇ ਦੇਸ਼, ਆਪਣੇ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਲੇਰਕੋਟਲਾ ਦੇ ਨਾਮਧਾਰੀ ਸ਼ਹੀਦੀ ਸਮਾਰਕ ਵਿਖੇ, ਜਿੱਥੇ ਕਿ 66 ਕੂਕਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਉਹਨਾਂ ਦੀ ਯਾਦ ਵਿੱਚ ਆ ਦੇਖੋ ਜੀ, ਬਹੁਤ ਹੀ ਸੁੰਦਰ ਸਮਾਰਕ ਬਣਿਆ ਹੋਇਆ ਝੰਡੇ ਦੇ ਰੂਪ ਵਿੱਚ ਤੇ ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਮੇਰੇ ਖੱਬੇ ਪਾਸੇ ਕੋਈ ਸਮਾਰਕ ਹੈ ਤੇ ਜਿਵੇਂ ਹੀ ਇਹ ਤਿਆਰ ਹੋ ਜਾਵੇਗਾ, ਅਸੀਂ ਆਪ ਜੀ ਨੂੰ ਇਸ ਦੇ ਅੰਦਰੋਂ ਵੀ ਦਰਸ਼ਨ ਕਰਾਵਾਂਗੇ। ਤੇ ਆਓ ਫਿਲਹਾਲ ਆਪਾਂ ਤੁਹਾਨੂੰ ਕੂਕਿਆਂ ਵਾਲੇ ਕਲਰ ਦੇ ਦਰਸ਼ਨ ਕਰਾਉਂਦੇ ਹਾਂ ਇਸ ਸ਼ਹੀਦੀ ਸਮਾਰਕ ਦੇ, ਜਿੱਥੇ ਬਹੁਤ ਹੀ ਸੁੰਦਰ ਫੁੱਲਾਂ ਦੀ ਬਾਗ ਬਣਿਆ ਹੋਇਆ, ਬਹੁਤ ਹੀ ਸੋਹਣਾ ਦੇਖੋ। ਤੇ ਆਪ ਜੀ ਆਹ ਦੇਖੋ ਇਤਿਹਾਸਕ ਕਿਉਂਕਿ ਚਿੱਤਰ ਨੇ, ਆਪ ਜੀ ਇਹਨਾਂ ਦੇ ਦਰਸ਼ਨ ਕਰ ਰਹੇ ਹੋ। ਤੇ ਬਹੁਤ ਹੀ ਸੋਹਣਾ ਇਤਿਹਾਸ ਹੈ ਜੀ, ਇਤਿਹਾਸਕ ਤਸਵੀਰਾਂ ਨੇ ਇੱਥੋਂ ਦੀਆਂ। ਤੇ ਜਦੋਂ ਵੀ ਆਪ ਜੀ ਮਲੇਰਕੋਟਲਾ ਆਓ ਤਾਂ ਬੇਨਤੀ ਹੈ ਕਿ ਇਸ ਨਾਮਧਾਰੀ ਸ਼ਹੀਦੀ ਸਮਾਰਕ ਕੂਕਿਆਂ ਵਾਲੇ ਕਲਰ, ਜੋ ਕਿ ਖੰਨਾ ਰੋਡ ਤੇ ਹੈ, ਤਾਂ ਇੱਥੋਂ ਦੇ ਆਪ ਦਰਸ਼ਨ ਜ਼ਰੂਰ ਕਰੋ ਜੀ, ਤਾਂ ਕਿ ਆਪ ਜੀ ਨੂੰ ਇਹਨਾਂ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਮਿਲ ਸਕੇ। ਤੇ ਆਹ ਦੇਖੋ ਜੀ, ਜਦੋਂ ਨਾਮਧਾਰੀ ਸ਼ਹੀਦਾਂ ਨੂੰ, ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਤੇ ਇਸ ਤਰ੍ਹਾਂ ਇਹਨਾਂ ਨੂੰ ਤੋਪ ਨਾਲ, ਤੋਪ ਦੇ ਮੂਹਰੇ ਬੰਨ੍ਹ ਕੇ ਟੋਟੇ ਟੋਟੇ ਕੀਤਾ ਗਿਆ ਸੀਗਾ। ਤੇ ਆਪ ਜੀ ਦਰਸ਼ਨ ਕਰ ਰਹੇ ਹੋ ਕਿਸ ਤਰ੍ਹਾਂ ਦਾ ਇਹ ਸੀਨ ਸੀਗਾ। ਤੇ ਸੱਚੀ ਇਹਨਾਂ ਨੂੰ ਸ਼ਰਧਾਂਜਲੀ ਇਹੀ ਹੋਵੇਗੀ ਕਿ ਆਪ ਜਦੋਂ ਵੀ ਮਲੇਰਕੋਟਲਾ ਆਓ ਤਾਂ ਇਸ ਸ਼ਹੀਦੀ ਸਮਾਰਕ ਦੇ ਦਰਸ਼ਨ ਜ਼ਰੂਰ ਕਰੋ ਜੀ। ਦੇਖੋ, ਬਹੁਤ ਹੀ ਸੁੰਦਰ ਤਰੀਕੇ ਨਾਲ ਇਹਨਾਂ ਦਾ ਇਤਿਹਾਸ ਦਰਸਾਇਆ ਗਿਆ ਹੈ। ਤੇ ਆਹ ਇਤਿਹਾਸਕ ਤਸਵੀਰਾਂ ਇਹਨਾਂ ਦੇ ਇਤਿਹਾਸ ਨੂੰ ਦਰਸਾ ਰਹੀਆਂ ਹਨ ਕਿ ਕਿੰਨਾ ਵੱਡਾ ਬਲੀਦਾਨ ਕੀਤਾ ਇਹਨਾਂ ਨੇ। ਤੇ ਇਹ ਹੈ ਜੀ 1946 ਦੀ ਤਸਵੀਰ, ਜਦੋਂ ਸੁਤੰਤਰਤਾ ਸੈਨਾਨੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਸੀ, ਜਦੋਂ ਮੁਕੱਦਮੇ 'ਚੋਂ ਬਰੀ ਹੋਣ ਤੋਂ ਬਾਅਦ ਆਪਣਾ ਨਾਮਧਾਰੀ ਸਮਾਜ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਸੀ।
ਤੇ ਆਹ ਦੇਖੋ ਜੀ, 1939 ਵਿੱਚ ਸ੍ਰੀ ਜਵਾਹਰ ਲਾਲ ਨਹਿਰੂ ਨਾਲ ਇਤਿਹਾਸਕ ਤਸਵੀਰਾਂ। ਤੇ ਇਹ ਨੇ ਜੀ 66 ਸਿੰਘ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਬਲੀਦਾਨ ਦਿੱਤਾ ਤੇ ਤੋਪਾਂ ਦੇ ਮੂਹਰੇ ਆ ਕੇ ਆਪਣੇ ਟੋਟੇ ਟੋਟੇ ਕਰਵਾਏ।
ਤੇ ਹਾਂਜੀ, ਉਹ ਤੋਪਾਂ ਜਿਨ੍ਹਾਂ ਨਾਲ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਜਿਨ੍ਹਾਂ ਨੇ ਆਪਣੇ ਦੇਸ਼, ਆਪਣੇ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ ਤੇ ਤੋਪਾਂ ਦੇ ਅੱਗੇ ਆ ਕੇ ਆਪਣੇ ਟੋਟੇ ਟੋਟੇ ਕਰਵਾ ਦਿੱਤੇ। ਤੇ ਦਰਸ਼ਨ ਕਰੋ ਜੀ ਇਹਨਾਂ ਤੋਪਾਂ ਦੇ। ਤੇ ਨਾਲ ਹੀ ਨਾਲ ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਸੀਂ ਆਪਣੇ ਆਉਣ ਵਾਲੇ ਇਤਿਹਾਸ ਤੇ ਆਉਣ ਵਾਲੀ ਵੀਡੀਓ 'ਚ ਵੀ ਆਪ ਜੀ ਨੂੰ ਨਾਲ ਰੱਖ ਸਕੀਏ। ਇਸੇ ਦੇ ਨਾਲ ਆਪ ਜੀ ਤੋਂ ਵਿਦਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।